ਟਰਾਂਸਪੋਰਟ ਡਿਪਾਰਟਮੈਂਟ, ਪੰਜਾਬ ਦਾ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਜਿਹੜੀਆਂ ਸਰਵਿਸਿਜ਼ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸੀ, ਉਹਨਾਂ ਦੇ ਅੰਦਰ ਅੱਜ ਇੱਕ ਸਖਤ ਕਦਮ ਚੁੱਕੇ ਗਏ ਨੇਗੇ। ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਹੋਰ ਜਿਹੜੀ ਆ ਪਾਰਦਰਸ਼ਤਾ ਲੈ ਕੇ ਆਉਣ ਦੇ ਲਈ, ਹੋਰ ਟਰਾਂਸਪੇਰੈਂਸੀ ਲੈ ਕੇ ਆਉਣ ਦੇ ਲਈ, ਹੋਰ ਜਿਹੜੀ ਆ ਜਿੰਨੀਆਂ ਵੀ ਸਰਵਿਸਿਜ਼ ਨੇਗੀਆਂ, ਉਹਨਾਂ ਨੂੰ ਹੋਰ ਅੱਛੇ ਤਰੀਕੇ ਦੇ ਨਾਲ ਸਾਡੇ ਨਾਗਰਿਕਾਂ ਨੂੰ ਦੇਣ ਦੇ ਲਈ, ਸਾਡੇ ਜਿਹੜੇ ਕੰਜ਼ਿਊਮਰ ਨੂੰ ਦੇਣ ਦੇ ਲਈ ਹੋਰ ਜਿਹੜਾ ਰੂਲ ਸਖਤ ਕੀਤੇ ਨੇਗੇ। ਕਿਉਂਕਿ ਜੇ ਮੈਂ ਗੱਲ ਕਰਾਂ ਪੰਜਾਬ ਦੇ ਅੰਦਰ ਜਿਹੜਾ ਡਰਾਈਵਿੰਗ ਲਾਇਸੈਂਸ ਹੁੰਦਾ ਗਾ, ਜਦੋਂ ਕੋਈ ਡਰਾਈਵਿੰਗ ਲਾਇਸੈਂਸ ਲੈਣ ਜਾਂਦਾ ਗਾ, ਚਾਹੇ ਕੋਈ ਮੋਟਰ ਕਾਰ ਦਾ ਜਾਂ ਮੋਟਰਸਾਈਕਲ ਦਾ, ਉਹਦੇ ਲਈ ਅੱਜ ਮੈਂ ਦੇਖਿਆ ਸੀ, ਡਿਪਾਰਟਮੈਂਟ ਦੇ ਅੰਦਰ ਰਿਵਿਊ ਹੋਇਆ ਜਦੋਂ, ਕਿ ਲਗਭਗ ਜਿਹੜਾ ਟਾਈਮ ਲਾਈਨ ਆ, ਜਿਹੜਾ ਟਾਈਮ ਬਾਉਂਡ ਕੀਤਾ ਗਿਆ ਕਿ 7 ਦਿਨ ਦਾ ਸਮਾਂ ਹੋਣਾ ਚਾਹੀਦਾ, ਉਹਦੇ ਬਾਅਦ ਵੀ ਲਗਭਗ ਅੱਜ 7722 ਜਿਹੜੀਆਂ ਐਪਲੀਕੇਸ਼ਨ ਪੈਂਡਿੰਗ ਪਈਆਂ ਸੀ। 7722 ਐਪਲੀਕੇਸ਼ਨ ਪੈਂਡਿੰਗ ਪਈਆਂ ਨੇ। ਇਸੇ ਤਰ੍ਹਾਂ ਰਿਨਿਊਵਲ ਆਫ ਡਰਾਈਵਿੰਗ ਲਾਇਸੈਂਸ ਦੀ ਗੱਲ ਆ ਕਿ ਜਦੋਂ ਆਪਾਂ ਲਾਇਸੈਂਸ ਨੂੰ ਰੀਨਿਊ ਕਰਾਉਣੇ ਆ, ਉਹਦੀਆਂ ਲਗਭਗ 7084 ਐਪਲੀਕੇਸ਼ਨਾਂ ਪੰਜਾਬ ਭਰ ਚ ਪੈਂਡਿੰਗ ਪਈਆਂ ਸੀ। ਇਸੇ ਤਰੀਕੇ ਜਿਹੜੇ ਹਾਇਰ ਪਰਚੇਜ਼, ਜਿਹੜੀਆਂ ਐਡੀਸ਼ਨ ਐਂਡ ਡਿਲੀਸ਼ਨ ਹੁੰਦੀ ਆ ਕਿ ਤੁਸੀਂ ਵਹੀਕਲ ਵੇਚਤਾ ਜਾਂ ਨਵਾਂ ਲੈ ਲਿਆ, ਚੜ੍ਹਵਾ ਲਿਆ ਕਿਸੇ ਤੋਂ ਪੁਰਾਣਾ, ਉਹਦੇ ਲਈ ਲਗਭਗ 1634 ਜਿਹੜੀਆਂ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਸੀਗੀਆਂ। ਇਸੇ ਤਰੀਕੇ change of address driving DL ਦੇ ਅੰਦਰ, change of address in DL ਦੇ ਅੰਦਰ, ਡਰਾਈਵਿੰਗ ਲਾਇਸੈਂਸ ਦੇ ਅੰਦਰ ਲਗਭਗ 2851 ਐਪਲੀਕੇਸ਼ਨਾਂ ਪੈਂਡਿੰਗ ਪਈਆਂ ਸੀਗੀਆਂ। ਇਹਨਾਂ ਸਾਰਿਆਂ ਦੇ ਅੰਦਰ ਇੱਕ ਟਾਈਮ ਲਾਈਨ ਜਿਹੜੀ ਆ, ਉਹ ਸਰਕਾਰ ਵੱਲੋਂ ਨਿਯੁਕਤ ਕੀਤੀ ਗਈ ਸੀ, ਪਰ ਲੇਕਿਨ ਫਿਰ ਵੀ ਜਿਹੜੀਆਂ ਇਹ ਐਪਲੀਕੇਸ਼ਨ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇਗੀਆਂ, ਇਹ ਪੂਰੇ ਪੰਜਾਬ ਦੇ ਅੰਦਰ ਪੈਂਡਿੰਗ ਪਈਆਂ ਸੀਗੀਆਂ। ਯਾਨੀ ਕਿ ਡਰਾਈਵਿੰਗ ਲਾਇਸੈਂਸ ਦੇ ਅੰਦਰ ਨਵਾਂ ਜਦੋਂ ਡਰਾਈਵਿੰਗ ਲਾਇਸੈਂਸ ਜਾਰੀ ਹੁੰਦਾ ਗਾ ਤਾਂ ਉਹਦਾ ਸਮਾਂ ਗਾ 7 ਦਿਨ, ਤਾਂ ਉਹਦਾ ਸਮਾਂ ਗਾ 7 ਦਿਨ ਦਾ ਸਮਾਂ ਦਿੱਤਾ ਗਿਆ। ਇਸੇ ਤਰੀਕੇ ਰਿਨਿਊਵਲ ਦੇ ਉੱਤੇ, ਰਿਨਿਊ ਕਰਾਉਣ ਦੇ ਉੱਤੇ ਡਰਾਈਵਿੰਗ ਲਾਇਸੈਂਸ, ਉਹਦੇ ਲਈ ਵੀ 7 ਦਿਨ ਦਾ ਸਮਾਂ ਦਿੱਤਾ ਗਿਆ। ਜਦ ਕਿ ਰਜਿਸਟ੍ਰੇਸ਼ਨ ਸਰਟੀਫਿਕੇਟ, ਜੇਕਰ ਤੁਸੀਂ ਆਰਸੀ ਬਣਾਉਣੀ ਆ, ਤਾਂ ਉਹਦੇ ਲਈ 21 ਦਿਨ ਦਾ ਸਮਾਂ ਗਾ। ਇਸੇ ਤਰੀਕੇ ਐਡੀਸ਼ਨ ਐਂਡ ਡਿਲੀਸ਼ਨ, ਐਡੀਸ਼ਨ ਕਰਨਾ ਗਾ ਜਾਂ ਡਿਲੀਸ਼ਨ ਕਰਾਉਣੀ ਆ ਕੋਈ ਹਾਇਰ ਪਰਚੇਜ ਐਗਰੀਮੈਂਟ ਦੇ ਅੰਦਰ, ਕਿਉਂਕਿ ਜਦੋਂ ਤੁਸੀਂ ਕੋਈ ਵਹੀਕਲ ਖਰੀਦਦੇ ਹੋ ਤਾਂ ਜਦੋਂ ਆਪਾਂ ਬੈਂਕ ਤੋਂ ਲੋਨ ਲੈਂਦੇ ਆ, ਉਹਦੇ ਅੰਦਰ ਐਂਟਰੀ ਕੋਈ ਡਿਲੀਟ ਕਰਾਉਣੀ ਆ ਜਾਂ ਐਂਟਰ ਕਰਵਾਉਣਾ ਗਾ, ਤਾਂ ਉਹਦੇ ਲਈ ਵੀ ਸਮਾਂ ਸੀਮਾ ਜਿਹੜੀ 3 ਦਿਨ ਸੀਗੀ।
ਸੋ ਉਹਦੀਆਂ ਵੀ ਐਪਲੀਕੇਸ਼ਨਾਂ ਜਿਹੜੀਆਂ ਪੰਜਾਬ ਭਰ 'ਚ ਬਹੁਤ ਸਾਰੀਆਂ ਪੈਂਡਿੰਗ ਪਈਆਂ ਸੀ। ਪਰ ਲੇਕਿਨ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਖਤ ਫੈਸਲਾ ਲੈਂਦੇ ਹੋਏ ਇਹ ਆਰਡਰ ਜਾਰੀ ਕੀਤੇ ਨੇਗੇ ਕਿ ਸਾਰੀਆਂ ਸਰਵਿਸਿਜ਼ ਜਿਹੜੀਆਂ ਕਿ ਬਿਯੋਂਡ ਦੀ ਟਾਈਮ ਲਿਮਟ ਨੇਗੀਆਂ, ਜਿਹੜੀਆਂ ਕਿ ਸਮੇਂ ਤੋਂ ਵੱਧ ਪੈਂਡਿੰਗ ਪਈਆਂ ਐਪਲੀਕੇਸ਼ਨਸ ਨੇਗੀਆਂ ਪੰਜਾਬ ਭਰ ਦੇ ਅੰਦਰ, ਉਹਨਾਂ ਦਾ ਨਿਪਟਾਰਾ ਜਿਹੜਾ ਉਹ 25 ਅਪ੍ਰੈਲ ਤੱਕ ਕਰਨਾਗਾ। ਸਾਰੇ ਡਿਪਾਰਟਮੈਂਟ ਨੂੰ, ਆਰਟੀਓਜ਼ ਨੂੰ, ਸਟੇਟ ਦੇ ਆਫੀਸਰ ਸਾਹਿਬਾਨ ਨੂੰ ਇਹ ਅੱਜ ਹੁਕਮ ਜਾਰੀ ਹੋਏ ਨੇਗੇ ਕਿ 25 ਅਪ੍ਰੈਲ ਤੱਕ, 25 ਅਪ੍ਰੈਲ ਤੱਕ ਸਾਰੀਆਂ ਜਿੰਨੀਆਂ ਐਪਲੀਕੇਸ਼ਨਸ ਪੈਂਡਿੰਗ ਪਈਆਂ ਨੇਗੀਆਂ, ਉਹ ਸਾਰੀਆਂ ਦਾ ਨਿਪਟਾਰਾ ਕਰਨਾਗਾ। ਚਾਹੇ ਨਵਾਂ ਲਾਇਸੈਂਸ ਬਣਾਉਣਾਗਾ, ਚਾਹੇ ਪੁਰਾਣੇ ਲਾਇਸੈਂਸ ਨੂੰ ਰੀਨਿਊ ਕਰਾਉਣਾਗਾ, ਚਾਹੇ ਨਵੀਂ ਰਜਿਸਟ੍ਰੇਸ਼ਨ ਕਰਵਾਉਣੀ ਆ, ਚਾਹੇ ਕੋਈ ਹਾਇਰ ਪਰਚੇਜ ਦਾ ਐਗਰੀਮੈਂਟ ਡਿਲੀਟ ਕਰਾਉਣਾਗਾ, ਉਹਦੀ ਐਂਟਰੀ ਖਤਮ ਕਰਾਉਣੀ ਆ ਜਾਂ ਐਂਟਰੀ ਕਰਵਾਉਣੀ ਆ, ਜਿੰਨੀਆਂ ਵੀ ਐਪਲੀਕੇਸ਼ਨਾਂ, ਲਗਭਗ ਬਹੁਤ ਸਾਰੀਆਂ ਸਰਵਿਸਿਜ਼ ਨੇਗੀਆਂ, ਮੈਂ ਤੁਹਾਨੂੰ ਸਿਰਫ ਚੰਦ ਐਗਜ਼ਾਮਪਲ ਦਿੱਤੀਆਂ ਨੇਗੀਆਂ। ਇਹ ਸਿਰਫ ਜਿੰਨੀਆਂ ਵੀ ਟਾਈਮ ਲਾਈਨ ਕੀਤਾ ਗਿਆਗਾ, ਇਹ ਸਾਰੀਆਂ ਦੇ ਸਾਰੀਆਂ 25 ਅਪ੍ਰੈਲ ਤੱਕ, 25 ਅਪ੍ਰੈਲ ਤੱਕ ਸਾਰੀਆਂ ਜਿੰਨੀਆਂ ਵੀ ਪੈਂਡਿੰਗ ਐਪਲੀਕੇਸ਼ਨ ਨੇਗੀਆਂ, ਸਾਰੀਆਂ ਦਾ ਨਿਪਟਾਰਾ ਹੋਊਗਾ। ਇਹ ਨਿਰਦੇਸ਼ ਜਿਹੜੇ ਨੇਗੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਾਰੀ ਕਰ ਦਿੱਤੇ ਗਏ ਨੇ। ਅੱਜ ਸਾਡੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਜੀ ਨੇ ਆਦੇਸ਼ ਜਾਰੀ ਕੀਤੇ ਨੇਗੇ ਕਿ 25 ਅਪ੍ਰੈਲ ਤੱਕ ਕੋਈ ਵੀ ਐਪਲੀਕੇਸ਼ਨ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਪੈਂਡਿੰਗ ਨਹੀਂ ਰਹਿਣੀ ਚਾਹੀਦੀ, ਸਾਰੀਆਂ ਦਾ ਫੈਸਲਾ ਜਿਹੜਾ ਹੋਣਾ ਚਾਹੀਦਾ। ਔਰ ਇਸ ਤੋਂ ਬਾਅਦ 25 ਤਰੀਕ ਤੋਂ ਬਾਅਦ ਜਿਹੜੀ ਟਾਈਮ ਲਾਈਨ, ਯਾਨੀ 7 ਦਿਨ, 21 ਦਿਨ, 3 ਦਿਨ, 9 ਦਿਨ, 11 ਦਿਨ, 23 ਦਿਨ, ਜਿਹੜੀਆਂ ਵੱਖ-ਵੱਖ ਸਰਵਿਸਿਜ਼ ਨੇਗੀਆਂ, ਉਹ ਜਿਹੜਾ ਵੀ ਟਾਈਮ ਲਾਈਨ ਦਿੱਤਾ ਗਿਆ, ਉਸ ਤੋਂ ਵੱਧ ਕੋਈ ਵੀ ਐਪਲੀਕੇਸ਼ਨ ਪੈਂਡਿੰਗ ਨਹੀਂ ਰਹੂਗੀ। ਸਾਰੇ ਪੰਜਾਬ ਦੇ ਨਾਗਰਿਕਾਂ ਨੂੰ ਅਸੀਂ ਸਹੂਲਤਾਂ ਦੇ ਰਹੇ ਹਾਂਗੇ। ਸੋ ਜਿਹੜਾ ਵੀ ਆਫੀਸਰ ਜਿਹੜਾ ਟਾਈਮ ਲਾਈਨ ਦਿੱਤੀ ਗਈ ਆ ਔਰ ਉਸ ਤੋਂ ਬਾਅਦ ਪੈਂਡਿੰਗ ਰੱਖੂਗਾ, ਤਾਂ ਉਹਦੀ ਜਵਾਬਦੇਹੀ ਜਿਹੜੀ ਆ ਉਹ ਤੈਅ ਹੋਊਗੀ, ਉਹਦੀ ਅਕਾਊਂਟੇਬਿਲਟੀ ਜਿਹੜੀ ਆ ਉਹ ਫਿਕਸ ਹੋਊਗੀ। ਕੋਈ ਵੀ ਵਿਅਕਤੀ ਜੇਕਰ ਨਵਾਂ ਲਾਇਸੈਂਸ ਬਣਾਉਣਾ ਚਾਹੁੰਦਾਗਾ, ਜੇ 7 ਦਿਨਾਂ ਤੋਂ ਬਾਅਦ ਉਹਦੇ ਲਾਇਸੈਂਸ ਦੀ ਅਰਜ਼ੀ ਪੈਂਡਿੰਗ ਰਹਿ ਗਈ, ਤਾਂ ਕੰਸਰਨਡ ਆਰਟੀਓ ਦੀ, ਕੰਸਰਨਡ ਆਫੀਸਰ ਦੀ ਜਿਹੜੀ ਆ ਉਹ ਜਵਾਬਦੇਹੀ ਤੈਅ ਹੋਊਗੀ, ਉਹਨੂੰ ਪਨਿਸ਼ ਕੀਤਾ ਜਾਊਗਾ। ਔਰ ਸਾਰਾ ਹੀ ਇਹਦੀ ਦੇਖ ਰੇਖ ਜਿਹੜਾ ਹੈਗਾ ਡਿਪਾਰਟਮੈਂਟ ਦੇ ਉੱਚ ਅਧਿਕਾਰੀ ਕਰਨਗੇ, ਐਸਟੀਸੀ ਲੈਵਲ ਦੇ ਸਟੇਟ ਟਰਾਂਸਪੋਰਟ ਕਮਿਸ਼ਨਰ ਜਿਹੜੇ ਨੇਗੇ, ਉਹ ਦੇਖਣਗੇ ਕਿ ਕਿਹੜੇ ਕਿਹੜੇ ਡਿਸਟ੍ਰਿਕਟ ਦੇ ਅੰਦਰ 7 ਦਿਨਾਂ ਤੋਂ ਬਾਅਦ ਜਾਂ 11 ਦਿਨਾਂ ਤੋਂ ਬਾਅਦ ਜਾਂ 21 ਦਿਨਾਂ ਤੋਂ ਬਾਅਦ ਜਿਹੜੀਆਂ ਐਪਲੀਕੇਸ਼ਨ ਪੈਂਡਿੰਗ ਪਈਆਂ ਨੇਗੀਆਂ। ਜੇਕਰ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਮਿਲ ਗਈਆਂ ਤਾਂ ਉਸ ਅਫਸਰ ਦੀ ਜਿਹੜੀ ਆ ਉਹ ਤੇ ਕਾਰਵਾਈ ਕੀਤੀ ਜਾਊ ਜਿਹਦੇ ਕੋਲ ਐਪਲੀਕੇਸ਼ਨ ਪੈਂਡਿੰਗ ਪਈਆਂ ਨੇਗੀਆਂ। ਔਰ ਇਸ ਤੋਂ ਬਿਨਾਂ ਕਿਸੇ ਵੀ ਬੰਦੇ ਨੂੰ ਇਹ ਸਾਰੀਆਂ ਸਰਵਿਸ ਲੈਣ ਲਈ, ਕਿਸੇ ਵੀ ਨਾਗਰਿਕ ਨੂੰ ਇਹ ਸਾਰੀਆਂ ਸਰਵਿਸ ਲੈਣ ਦੇ ਲਈ ਹੁਣ ਜਿਹੜਾ ਆਰਟੀਓ ਦਫ਼ਤਰ ਜਾਣ ਦੀ ਲੋੜ ਨਹੀਂ ਹੈਗੀ। ਆਰਟੀਓ ਦਫ਼ਤਰ ਜਾਣ ਦੀ ਲੋੜ ਨਹੀਂ ਹੈਗੀ। ਤੁਸੀਂ ਡੋਰ ਸਟੈਪ ਡਿਲੀਵਰੀ ਦੇ ਅੰਦਰ 1076 ਨੰਬਰ ਤੇ ਡਾਇਲ ਕਰੋ ਤਾਂ ਜਿਹੜਾ ਅਫਸਰ ਤੁਹਾਡੇ ਘਰ ਆਊਗਾ, ਆ ਕੇ ਉਹ ਤੁਹਾਡੇ ਡਾਕੂਮੈਂਟ ਕਲੈਕਟ ਕਰੂਗਾ। ਡਾਕੂਮੈਂਟ ਕਲੈਕਟ ਕਰਨ ਤੋਂ ਬਾਅਦ ਉਹ ਆਪਣੇ ਆਪ ਟਰਾਂਸਪੋਰਟ ਡਿਪਾਰਟਮੈਂਟ 'ਚ ਲੈ ਕੇ ਜਾਊਗਾ। ਟਰਾਂਸਪੋਰਟ ਡਿਪਾਰਟਮੈਂਟ 'ਚ ਆਪਣੇ ਆਪ ਲੈ ਕੇ ਜਾਊਗਾ, ਉੱਥੋਂ ਲਾਇਸੈਂਸ ਬਣਾ ਕੇ ਜਾਂ ਆਰਸੀ ਬਣਾ ਕੇ ਜਾਂ ਕੰਸਰਨ ਜਿਹੜਾ ਹੋਰ ਵੀ ਤੁਹਾਡੇ ਡਾਕੂਮੈਂਟ ਨੇ ਉਹ ਪ੍ਰਪੇਅਰ ਕਰਕੇ ਤੁਹਾਨੂੰ ਡਿਲੀਵਰ ਕਰੂਗਾ। ਇਸ ਤੋਂ ਬਿਨਾਂ ਇਕੱਲਾ ਇਹ ਨਹੀਂ ਕਿ ਅਸੀਂ ਡੋਰ ਸਟੈਪ ਡਿਲੀਵਰੀ, ਅਸੀਂ ਨਾਲ ਦੀ ਨਾਲ ਜਿਹੜਾ ਸੇਵਾ ਕੇਂਦਰ ਵੀ ਇੰਪਾਵਰਡ ਕੀਤੇ ਨੇ। ਜਿੰਨੇ ਵੀ ਸੇਵਾ ਕੇਂਦਰ ਪੰਜਾਬ ਚੱਲ ਰਹੇ ਨੇਗੇ, ਉਹਨਾਂ ਸੇਵਾ ਕੇਂਦਰਾਂ ਦੇ ਅੰਦਰ ਜਾ ਕੇ ਹੀ ਤੁਸੀਂ ਆਪਣੀ ਐਪਲੀਕੇਸ਼ਨ ਦੇ ਸਕਦੇ ਹੋ ਔਰ ਤੁਹਾਨੂੰ ਆਰਟੀਓ ਦਫ਼ਤਰ 'ਚ ਜਾ ਕੇ ਚੱਕਰ ਕੱਟਣ ਦੀ ਲੋੜ ਨਹੀਂ ਹੈਗੀ। ਆਰਟੀਓ ਦਫ਼ਤਰ ਜਾਣ ਦੀ ਲੋੜ ਨਹੀਂ ਹੈਗੀ। ਤੁਹਾਨੂੰ ਸੇਵਾ ਕੇਂਦਰ ਜਾਂ ਡੋਰ ਸਟੈਪ ਡਿਲੀਵਰੀ ਦੇ ਰਾਹੀਂ ਤੁਸੀਂ ਆਪਣੇ ਟਰਾਂਸਪੋਰਟ ਡਿਪਾਰਟਮੈਂਟ ਦੇ ਸਾਰੇ ਕੰਮ ਕਰਵਾ ਸਕਦੇ ਹੋਗੇ। ਔਰ ਜੇਕਰ ਕੋਈ ਦਿੱਤੀ ਹੋਈ ਟਾਈਮਲਾਈਨ ਤੋਂ ਬਾਅਦ, ਜਿਹੜੀ ਟਾਈਮਲਾਈਨ ਦਿੱਤੀ ਗਈ ਆ, ਔਰ ਉਸ ਤੋਂ ਬਾਅਦ ਕੋਈ ਡਿਲੇ ਹੋਊਗੀ, ਤਾਂ ਸਾਰੀ ਜ਼ਿੰਮੇਵਾਰੀ ਜਿਹੜੀ ਆ ਉਹ ਕੰਸਰਨਡ ਅਫਸਰਾਂ ਦੀ ਹੋਊਗੀ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਇਹਦੇ ਨਾਲ ਦੀ ਨਾਲ ਅਸੀਂ WhatsApp chatbot, ਜਿਹੜੀ WhatsApp chatbot ਆ, ਉਹ ਵੀ ਅਸੀਂ ਸ਼ੁਰੂ ਕਰਨ ਜਾ ਰਹੇ ਹਾਂਗੇ ਤਾਂ ਕਿ ਕੋਈ ਵੀ ਵਿਅਕਤੀ ਆਪਣੇ ਘਰ ਬੈਠਾ ਹੀ ਇਹ ਸਾਰੀਆਂ ਸਹੂਲਤਾਂ ਲੈ ਸਕੇ। WhatsApp ਜਿਹੜੀ ਚੈਟਬੋਟ ਆ, ਉਹਦੇ ਰਾਹੀਂ ਤੁਸੀਂ ਕੰਸਰਨ ਸੇਵਾਵਾਂ ਜਿਹੜੀਆਂ, ਜਿੰਨੀਆਂ ਵੀ ਸੇਵਾਵਾਂ ਨੇ, ਉਹ ਲੈ ਸਕਦੇ ਹੋ। ਬੜੇ ਆਸਾਨੀ ਦੇ ਨਾਲ ਤੁਸੀਂ ਆਪਣੇ ਫੋਨ ਉੱਤੇ ਉਸ ਚੈਟਬੋਟ ਦੇ ਰਾਹੀਂ ਵਿਭਾਗ 'ਚ ਜਾ ਕੇ ਐਪਲੀਕੇਸ਼ਨ ਡਾਊਨਲੋਡ ਕਰਕੇ ਤੁਸੀਂ ਆਪਣੇ ਡਾਕੂਮੈਂਟ ਉੱਥੇ ਡਾਊਨਲੋਡ ਕਰੋਗੇ ਤੇ ਜਿੰਨੀ ਫੀਸ ਆ ਉਹ ਭਰੋਗੇ ਤਾਂ ਤੁਹਾਨੂੰ ਜਿਹੜਾ ਸਰਟੀਫਿਕੇਟ ਆ ਉਹ ਤੁਹਾਡੇ ਮੋਬਾਈਲ ਐਪ ਦੇ ਉੱਤੇ ਹੀ ਬਣ ਕੇ ਘਰੇ ਆ ਜਾਊਗਾ। ਸੋ ਮੈਂ ਸਮਝਦਾ ਇੱਕ ਬਹੁਤ ਹੀ ਵੱਡਾ ਸਟੈਪ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ, ਇੱਕ ਕ੍ਰਾਂਤੀਕਾਰੀ ਸਟੈਪ ਜਿਹੜਾ ਉਹ ਪੰਜਾਬ ਦੇ ਨਾਗਰਿਕਾਂ ਨੂੰ ਸੇਵਾਵਾਂ ਦੇਣ ਲਈ ਚੁੱਕਿਆ ਗਿਆ, ਕਿਉਂਕਿ ਬਹੁਤ ਸਾਰੀ ਖੱਜਲ ਖੁਆਰੀ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ, ਬਹੁਤ ਸਾਰੀ ਲੁੱਟ ਖਸੁੱਟ ਜਿਹੜੀ ਆ, ਬਹੁਤ ਸਾਰੀ ਕਰਪਸ਼ਨ ਜਿਹੜੀ ਆ ਉਹ ਨਿਚਲੇ ਲੈਵਲ ਤੇ ਹੁੰਦੀ ਸੀਗੀ। ਉਹਨੂੰ ਬਿਲਕੁਲ ਜੜ ਤੋਂ ਖਤਮ ਕਰਨ ਦੇ ਲਈ ਇਹ ਵੱਡਾ ਸਟੈਪ ਚੱਕਿਆ ਗਿਆ ਕਿ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਉਹ ਆਨਲਾਈਨ ਕਰ ਦਿੱਤੀਆਂ ਗਈਆਂ ਨੇਗੀਆਂ ਔਰ ਕਿਸੇ ਨੂੰ ਵੀ ਖੱਜਲ ਖੁਆਰ ਨਹੀਂ ਹੋਣ ਦਿੱਤਾ ਜਾਊਗਾ। ਇਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਰਕਾਰ ਦੀ ਆ। ਜੇਕਰ ਕੋਈ ਖੱਜਲ ਖੁਆਰੀ ਕਰੂਗਾ ਜਾਂ ਜ਼ਿਆਦਾ ਟਾਈਮ ਲਾਊਗਾ ਦਿੱਤੇ ਹੋਏ ਟਾਈਮ ਦੇ ਬਾਅਦ, ਤਾਂ ਉਹਦੇ ਖਿਲਾਫ ਵਿਭਾਗ ਜਿਹੜਾ ਉਹ ਸਖਤ ਕਾਰਵਾਈ ਕਰੂਗਾ। Thank you.
Cheema ਸਾਹਿਬ, ਕਈ ਲੱਖ ਇਸ ਟਾਈਮ ਸਮਾਰਟ ਕਾਰਡ ਪੈਂਡਿੰਗ ਚੱਲ ਰਹੇ ਨੇ।
ਮੁੱਦਾ ਕਿ ਪੰਜਾਬ ਦੇ ਅੰਦਰ ਟਰਾਂਸਪੋਰਟ ਡਿਪਾਰਟਮੈਂਟ ਪੰਜਾਬ ਦਾ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਜਿਹੜੀਆਂ ਸਰਵਿਸਿਜ਼ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸੀ, ਉਹਨਾਂ ਦੇ ਅੰਦਰ ਅੱਜ ਇੱਕ ਸਖਤ ਕਦਮ ਚੁੱਕੇ ਗਏ ਨੇਗੇ। ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਹੋਰ ਜਿਹੜੀ ਆ ਪਾਰਦਰਸ਼ਤਾ ਲੈ ਕੇ ਆਉਣ ਦੇ ਲਈ, ਹੋਰ ਟਰਾਂਸਪੇਰੈਂਸੀ ਲੈ ਕੇ ਆਉਣ ਦੇ ਲਈ, ਹੋਰ ਜਿਹੜੀ ਆ ਜਿੰਨੀਆਂ ਵੀ ਸਰਵਿਸਿਜ਼ ਨੇਗੀਆਂ, ਉਹਨਾਂ ਨੂੰ ਹੋਰ ਅੱਛੇ ਤਰੀਕੇ ਦੇ ਨਾਲ ਸਾਡੇ ਨਾਗਰਿਕਾਂ ਨੂੰ ਦੇਣ ਦੇ ਲਈ, ਸਾਡੇ ਜਿਹੜੇ ਕੰਜ਼ਿਊਮਰ ਨੂੰ ਦੇਣ ਦੇ ਲਈ ਹੋਰ ਜਿਹੜਾ ਰੂਲ ਸਖਤ ਕੀਤੇ ਨੇਗੇ। ਕਿਉਂਕਿ ਜੇ ਮੈਂ ਗੱਲ ਕਰਾਂ ਪੰਜਾਬ ਦੇ ਅੰਦਰ ਜਿਹੜਾ ਡਰਾਈਵਿੰਗ ਲਾਇਸੈਂਸ ਹੁੰਦਾ ਗਾ, ਜਦੋਂ ਕੋਈ ਡਰਾਈਵਿੰਗ ਲਾਇਸੈਂਸ ਲੈਣ ਜਾਂਦਾ ਗਾ, ਚਾਹੇ ਕੋਈ ਮੋਟਰ ਕਾਰ ਦਾ ਜਾਂ ਮੋਟਰਸਾਈਕਲ ਦਾ, ਉਹਦੇ ਲਈ ਅੱਜ ਮੈਂ ਦੇਖਿਆ ਸੀ, ਡਿਪਾਰਟਮੈਂਟ ਦੇ ਅੰਦਰ ਰਿਵਿਊ ਹੋਇਆ ਜਦੋਂ, ਕਿ ਲਗਭਗ ਜਿਹੜਾ ਟਾਈਮ ਲਾਈਨ ਆ, ਜਿਹੜਾ ਟਾਈਮ ਬਾਉਂਡ ਕੀਤਾ ਗਿਆ ਕਿ 7 ਦਿਨ ਦਾ ਸਮਾਂ ਹੋਣਾ ਚਾਹੀਦਾ, ਉਹਦੇ ਬਾਅਦ ਵੀ ਲਗਭਗ ਅੱਜ 7722 ਜਿਹੜੀਆਂ ਐਪਲੀਕੇਸ਼ਨ ਪੈਂਡਿੰਗ ਪਈਆਂ ਸੀ। 7722 ਐਪਲੀਕੇਸ਼ਨ ਪੈਂਡਿੰਗ ਪਈਆਂ ਨੇ। ਇਸੇ ਤਰ੍ਹਾਂ ਰਿਨਿਊਵਲ ਆਫ ਡਰਾਈਵਿੰਗ ਲਾਇਸੈਂਸ ਦੀ ਗੱਲ ਆ ਕਿ ਜਦੋਂ ਆਪਾਂ ਲਾਇਸੈਂਸ ਨੂੰ ਰੀਨਿਊ ਕਰਾਉਣੇ ਆ, ਉਹਦੀਆਂ ਲਗਭਗ 7084 ਐਪਲੀਕੇਸ਼ਨਾਂ ਪੰਜਾਬ ਭਰ ਚ ਪੈਂਡਿੰਗ ਪਈਆਂ ਸੀ। ਇਸੇ ਤਰੀਕੇ ਜਿਹੜੇ ਹਾਇਰ ਪਰਚੇਜ਼, ਜਿਹੜੀਆਂ ਐਡੀਸ਼ਨ ਐਂਡ ਡਿਲੀਸ਼ਨ ਹੁੰਦੀ ਆ ਕਿ ਤੁਸੀਂ ਵਹੀਕਲ ਵੇਚਤਾ ਜਾਂ ਨਵਾਂ ਲੈ ਲਿਆ, ਚੜ੍ਹਵਾ ਲਿਆ ਕਿਸੇ ਤੋਂ ਪੁਰਾਣਾ, ਉਹਦੇ ਲਈ ਲਗਭਗ 1634 ਜਿਹੜੀਆਂ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਸੀਗੀਆਂ। ਇਸੇ ਤਰੀਕੇ change of address driving DL ਦੇ ਅੰਦਰ, ਚੇਂਜ ਆਫ ਐਡਰੈਸ DL ਦੇ ਅੰਦਰ, ਡਰਾਈਵਿੰਗ ਲਾਇਸੈਂਸ ਦੇ ਅੰਦਰ ਲਗਭਗ 2851 ਐਪਲੀਕੇਸ਼ਨਾਂ ਪੈਂਡਿੰਗ ਪਈਆਂ ਸੀਗੀਆਂ। ਇਹਨਾਂ ਸਾਰਿਆਂ ਦੇ ਅੰਦਰ ਇੱਕ ਟਾਈਮ ਲਾਈਨ ਜਿਹੜੀ ਆ, ਉਹ ਸਰਕਾਰ ਵੱਲੋਂ ਨਿਯੁਕਤ ਕੀਤੀ ਗਈ ਸੀ। ਪਰ ਲੇਕਿਨ ਫਿਰ ਵੀ ਜਿਹੜੀਆਂ ਇਹ ਐਪਲੀਕੇਸ਼ਨ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇਗੀਆਂ, ਇਹ ਪੂਰੇ ਪੰਜਾਬ ਦੇ ਅੰਦਰ ਪੈਂਡਿੰਗ ਪਈਆਂ ਸੀਗੀਆਂ। ਯਾਨੀ ਕਿ ਡਰਾਈਵਿੰਗ ਲਾਇਸੈਂਸ ਦੇ ਅੰਦਰ ਨਵਾਂ ਜਦੋਂ ਡਰਾਈਵਿੰਗ ਲਾਇਸੈਂਸ ਜਾਰੀ ਹੁੰਦਾ ਗਾ ਤਾਂ ਉਹਦਾ ਸਮਾਂ ਗਾ 7 ਦਿਨ, ਤਾਂ ਉਹਦਾ ਸਮਾਂ ਗਾ 7 ਦਿਨ ਦਾ ਸਮਾਂ ਦਿੱਤਾ ਗਿਆ। ਇਸੇ ਤਰੀਕੇ ਰਿਨਿਊਵਲ ਦੇ ਉੱਤੇ, ਰਿਨਿਊ ਕਰਾਉਣ ਦੇ ਉੱਤੇ ਡਰਾਈਵਿੰਗ ਲਾਇਸੈਂਸ, ਉਹਦੇ ਲਈ ਵੀ 7 ਦਿਨ ਦਾ ਸਮਾਂ ਦਿੱਤਾ ਗਿਆ। ਜਦ ਕਿ ਰਜਿਸਟ੍ਰੇਸ਼ਨ ਸਰਟੀਫਿਕੇਟ, ਜੇਕਰ ਤੁਸੀਂ ਆਰਸੀ ਬਣਾਉਣੀ ਆ ਤਾਂ ਉਹਦੇ ਲਈ 21 ਦਿਨ ਦਾ ਸਮਾਂ ਗਾ। ਇਸੇ ਤਰੀਕੇ ਐਡੀਸ਼ਨ ਐਂਡ ਡਿਲੀਸ਼ਨ, ਐਡੀਸ਼ਨ ਕਰਨਾ ਗਾ ਜਾਂ ਡਿਲੀਸ਼ਨ ਕਰਾਉਣੀ ਆ ਕੋਈ ਹਾਇਰ ਪਰਚੇਜ ਐਗਰੀਮੈਂਟ ਦੇ ਅੰਦਰ, ਕਿਉਂਕਿ ਜਦੋਂ ਤੁਸੀਂ ਕੋਈ ਵਹੀਕਲ ਖਰੀਦਦੇ ਹੋ ਤਾਂ ਜਦੋਂ ਆਪਾਂ ਬੈਂਕ ਤੋਂ ਲੋਨ ਲੈਂਦੇ ਆ, ਉਹਦੇ ਅੰਦਰ ਐਂਟਰੀ ਕੋਈ ਡਿਲੀਟ ਕਰਾਉਣੀ ਆ ਜਾਂ ਐਂਟਰ ਕਰਵਾਉਣਾ ਗਾ, ਤਾਂ ਉਹਦੇ ਲਈ ਵੀ ਸਮਾਂ ਸੀਮਾ ਜਿਹੜੀ 3 ਦਿਨ ਸੀਗੀ।
ਸੋ ਉਹਦੀਆਂ ਵੀ ਐਪਲੀਕੇਸ਼ਨਾਂ ਜਿਹੜੀਆਂ ਪੰਜਾਬ ਭਰ 'ਚ ਬਹੁਤ ਸਾਰੀਆਂ ਪੈਂਡਿੰਗ ਪਈਆਂ ਸੀ, ਪਰ ਲੇਕਿਨ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਖਤ ਫੈਸਲਾ ਲੈਂਦੇ ਹੋਏ ਇਹ ਆਰਡਰ ਜਾਰੀ ਕੀਤੇ ਨੇਗੇ ਕਿ ਸਾਰੀਆਂ ਸਰਵਿਸਿਜ਼ ਜਿਹੜੀਆਂ ਕਿ ਬਿਯੋਂਡ ਦੀ ਟਾਈਮ ਲਿਮਟ ਨੇਗੀਆਂ, ਜਿਹੜੀਆਂ ਕਿ ਸਮੇਂ ਤੋਂ ਵੱਧ ਪੈਂਡਿੰਗ ਪਈਆਂ ਐਪਲੀਕੇਸ਼ਨਸ ਨੇਗੀਆਂ ਪੰਜਾਬ ਭਰ ਦੇ ਅੰਦਰ, ਉਹਨਾਂ ਦਾ ਨਿਪਟਾਰਾ ਜਿਹੜਾ ਉਹ 25 ਅਪ੍ਰੈਲ ਤੱਕ ਕਰਨਾਗਾ। ਸਾਰੇ ਡਿਪਾਰਟਮੈਂਟ ਨੂੰ, ਆਰਟੀਓਜ਼ ਨੂੰ, ਸਟੇਟ ਦੇ ਆਫੀਸਰ ਸਾਹਿਬਾਨ ਨੂੰ ਇਹ ਅੱਜ ਹੁਕਮ ਜਾਰੀ ਹੋਏ ਨੇਗੇ ਕਿ 25 ਅਪ੍ਰੈਲ ਤੱਕ, 25 ਅਪ੍ਰੈਲ ਤੱਕ ਸਾਰੀਆਂ ਜਿੰਨੀਆਂ ਐਪਲੀਕੇਸ਼ਨਸ ਪੈਂਡਿੰਗ ਪਈਆਂ ਨੇਗੀਆਂ, ਉਹ ਸਾਰੀਆਂ ਦਾ ਨਿਪਟਾਰਾ ਕਰਨਾਗਾ। ਚਾਹੇ ਨਵਾਂ ਲਾਇਸੈਂਸ ਬਣਾਉਣਾਗਾ, ਚਾਹੇ ਪੁਰਾਣੇ ਲਾਇਸੈਂਸ ਨੂੰ ਰੀਨਿਊ ਕਰਾਉਣਾਗਾ, ਚਾਹੇ ਨਵੀਂ ਰਜਿਸਟ੍ਰੇਸ਼ਨ ਕਰਵਾਉਣੀ ਆ, ਚਾਹੇ ਕੋਈ ਹਾਇਰ ਪਰਚੇਜ ਦਾ ਐਗਰੀਮੈਂਟ ਡਿਲੀਟ ਕਰਾਉਣਾਗਾ, ਉਹਦੀ ਐਂਟਰੀ ਖਤਮ ਕਰਾਉਣੀ ਆ ਜਾਂ ਐਂਟਰੀ ਕਰਵਾਉਣੀ ਆ, ਜਿੰਨੀਆਂ ਵੀ ਐਪਲੀਕੇਸ਼ਨਾਂ, ਲਗਭਗ ਬਹੁਤ ਸਾਰੀਆਂ ਸਰਵਿਸਿਜ਼ ਨੇਗੀਆਂ, ਮੈਂ ਤੁਹਾਨੂੰ ਸਿਰਫ ਚੰਦ ਐਗਜ਼ਾਮਪਲ ਦਿੱਤੀਆਂ ਨੇਗੀਆਂ। ਇਹ ਸਿਰਫ ਜਿੰਨੀਆਂ ਵੀ ਟਾਈਮ ਲਾਈਨ ਕੀਤਾ ਗਿਆਗਾ, ਇਹ ਸਾਰੀਆਂ ਦੇ ਸਾਰੀਆਂ 25 ਅਪ੍ਰੈਲ ਤੱਕ, 25 ਅਪ੍ਰੈਲ ਤੱਕ ਸਾਰੀਆਂ ਜਿੰਨੀਆਂ ਵੀ ਪੈਂਡਿੰਗ ਐਪਲੀਕੇਸ਼ਨ ਨੇਗੀਆਂ, ਸਾਰੀਆਂ ਦਾ ਨਿਪਟਾਰਾ ਹੋਊਗਾ। ਇਹ ਨਿਰਦੇਸ਼ ਜਿਹੜੇ ਨੇਗੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਾਰੀ ਕਰ ਦਿੱਤੇ ਗਏ ਨੇ। ਅੱਜ ਸਾਡੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਜੀ ਨੇ ਆਦੇਸ਼ ਜਾਰੀ ਕੀਤੇ ਨੇਗੇ ਕਿ 25 ਅਪ੍ਰੈਲ ਤੱਕ ਕੋਈ ਵੀ ਐਪਲੀਕੇਸ਼ਨ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਪੈਂਡਿੰਗ ਨਹੀਂ ਰਹਿਣੀ ਚਾਹੀਦੀ, ਸਾਰੀਆਂ ਦਾ ਫੈਸਲਾ ਜਿਹੜਾ ਹੋਣਾ ਚਾਹੀਦਾ। ਔਰ ਇਸ ਤੋਂ ਬਾਅਦ 25 ਤਰੀਕ ਤੋਂ ਬਾਅਦ ਜਿਹੜੀ ਟਾਈਮਲਾਈਨ, ਯਾਨੀ 7 ਦਿਨ, 21 ਦਿਨ, 3 ਦਿਨ, 9 ਦਿਨ, 11 ਦਿਨ, 23 ਦਿਨ, ਜਿਹੜੀਆਂ ਵੱਖ-ਵੱਖ ਸਰਵਿਸਿਜ਼ ਨੇਗੀਆਂ, ਉਹ ਜਿਹੜਾ ਵੀ ਟਾਈਮਲਾਈਨ ਦਿੱਤਾ ਗਿਆ, ਉਸ ਤੋਂ ਵੱਧ ਕੋਈ ਵੀ ਐਪਲੀਕੇਸ਼ਨ ਪੈਂਡਿੰਗ ਨਹੀਂ ਰਹੂਗੀ। ਸਾਰੇ ਪੰਜਾਬ ਦੇ ਨਾਗਰਿਕਾਂ ਨੂੰ ਅਸੀਂ ਸਹੂਲਤਾਂ ਦੇ ਰਹੇ ਹਾਂਗੇ। ਸੋ ਜਿਹੜਾ ਵੀ ਆਫੀਸਰ ਜਿਹੜਾ ਟਾਈਮਲਾਈਨ ਦਿੱਤੀ ਗਈ ਆ ਔਰ ਉਸ ਤੋਂ ਬਾਅਦ ਪੈਂਡਿੰਗ ਰੱਖੂਗਾ, ਤਾਂ ਉਹਦੀ ਜਵਾਬਦੇਹੀ ਜਿਹੜੀ ਆ ਉਹ ਤੈਅ ਹੋਊਗੀ, ਉਹਦੀ ਅਕਾਊਂਟੇਬਿਲਟੀ ਜਿਹੜੀ ਆ ਉਹ ਫਿਕਸ ਹੋਊਗੀ। ਕੋਈ ਵੀ ਵਿਅਕਤੀ ਜੇਕਰ ਨਵਾਂ ਲਾਇਸੈਂਸ ਬਣਾਉਣਾ ਚਾਹੁੰਦਾਗਾ, ਜੇ 7 ਦਿਨਾਂ ਤੋਂ ਬਾਅਦ ਉਹਦੇ ਲਾਇਸੈਂਸ ਦੀ ਅਰਜ਼ੀ ਪੈਂਡਿੰਗ ਰਹਿ ਗਈ, ਤਾਂ ਕੰਸਰਨਡ ਆਰਟੀਓ ਦੀ, ਕੰਸਰਨਡ ਆਫੀਸਰ ਦੀ ਜਿਹੜੀ ਆ ਉਹ ਜਵਾਬਦੇਹੀ ਤੈਅ ਹੋਊਗੀ, ਉਹਨੂੰ ਪਨਿਸ਼ ਕੀਤਾ ਜਾਊਗਾ। ਔਰ ਸਾਰਾ ਹੀ ਇਹਦੀ ਦੇਖ ਰੇਖ ਜਿਹੜਾ ਹੈਗਾ ਡਿਪਾਰਟਮੈਂਟ ਦੇ ਉੱਚ ਅਧਿਕਾਰੀ ਕਰਨਗੇ। ਐਸਟੀਸੀ ਲੈਵਲ ਦੇ ਸਟੇਟ ਟਰਾਂਸਪੋਰਟ ਕਮਿਸ਼ਨਰ ਜਿਹੜੇ ਨੇਗੇ, ਉਹ ਦੇਖਣਗੇ ਕਿ ਕਿਹੜੇ ਕਿਹੜੇ ਡਿਸਟ੍ਰਿਕਟ ਦੇ ਅੰਦਰ 7 ਦਿਨਾਂ ਤੋਂ ਬਾਅਦ ਜਾਂ 11 ਦਿਨਾਂ ਤੋਂ ਬਾਅਦ ਜਾਂ 21 ਦਿਨਾਂ ਤੋਂ ਬਾਅਦ ਜਿਹੜੀਆਂ ਐਪਲੀਕੇਸ਼ਨ ਪੈਂਡਿੰਗ ਪਈਆਂ ਨੇਗੀਆਂ। ਜੇਕਰ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਮਿਲ ਗਈਆਂ ਤਾਂ ਉਸ ਅਫਸਰ ਦੀ ਜਿਹੜੀ ਆ ਉੱਤੇ ਕਾਰਵਾਈ ਕੀਤੀ ਜਾਊ ਜਿਹਦੇ ਕੋਈ ਐਪਲੀਕੇਸ਼ਨ ਪੈਂਡਿੰਗ ਪਈਆਂ ਨੇਗੀਆਂ। ਔਰ ਇਸ ਤੋਂ ਬਿਨਾਂ ਕਿਸੇ ਵੀ ਬੰਦੇ ਨੂੰ ਇਹ ਸਾਰੀਆਂ ਸਰਵਿਸ ਲੈਣ ਲਈ, ਕਿਸੇ ਵੀ ਨਾਗਰਿਕ ਨੂੰ ਇਹ ਸਾਰੀਆਂ ਸਰਵਿਸ ਲੈਣ ਦੇ ਲਈ ਹੁਣ ਜਿਹੜਾ ਆਰਟੀਓ ਦਫ਼ਤਰ ਜਾਣ ਦੀ ਲੋੜ ਨਹੀਂ ਹੈਗੀ। ਆਰਟੀਓ ਦਫ਼ਤਰ ਜਾਣ ਦੀ ਲੋੜ ਨਹੀਂ ਹੈਗੀ। ਤੁਸੀਂ ਡੋਰ ਸਟੈਪ ਡਿਲੀਵਰੀ ਦੇ ਅੰਦਰ 1076 ਨੰਬਰ ਤੇ ਡਾਇਲ ਕਰੋ ਤਾਂ ਜਿਹੜਾ ਅਫਸਰ ਤੁਹਾਡੇ ਘਰ ਆਊਗਾ, ਆ ਕੇ ਉਹ ਤੁਹਾਡੇ ਡਾਕੂਮੈਂਟ ਕਲੈਕਟ ਕਰੂਗਾ। ਡਾਕੂਮੈਂਟ ਕਲੈਕਟ ਕਰਨ ਤੋਂ ਬਾਅਦ ਉਹ ਆਪਣੇ ਆਪ ਟਰਾਂਸਪੋਰਟ ਡਿਪਾਰਟਮੈਂਟ 'ਚ ਲੈ ਕੇ ਜਾਊਗਾ। ਟਰਾਂਸਪੋਰਟ ਡਿਪਾਰਟਮੈਂਟ 'ਚ ਆਪਣੇ ਆਪ ਲੈ ਕੇ ਜਾਊਗਾ, ਉੱਥੋਂ ਲਾਇਸੈਂਸ ਬਣਾ ਕੇ ਜਾਂ ਆਰਸੀ ਬਣਾ ਕੇ ਜਾਂ ਕੰਸਰਨ ਜਿਹੜਾ ਹੋਰ ਵੀ ਤੁਹਾਡੇ ਡਾਕੂਮੈਂਟ ਨੇ ਉਹ ਪ੍ਰਪੇਅਰ ਕਰਕੇ ਤੁਹਾਨੂੰ ਡਿਲੀਵਰ ਕਰੂਗਾ। ਇਸ ਤੋਂ ਬਿਨਾਂ ਇਕੱਲਾ ਇਹ ਨਹੀਂ ਕਿ ਅਸੀਂ ਡੋਰ ਸਟੈਪ ਡਿਲੀਵਰੀ, ਅਸੀਂ ਨਾਲ ਦੀ ਨਾਲ ਜਿਹੜਾ ਸੇਵਾ ਕੇਂਦਰ ਵੀ ਇੰਪਾਵਰਡ ਕੀਤੇ ਨੇ। ਜਿੰਨੇ ਵੀ ਸੇਵਾ ਕੇਂਦਰ ਪੰਜਾਬ ਚੱਲ ਰਹੇ ਨੇਗੇ, ਉਹਨਾਂ ਸੇਵਾ ਕੇਂਦਰਾਂ ਦੇ ਅੰਦਰ ਜਾ ਕੇ ਹੀ ਤੁਸੀਂ ਆਪਣੀ ਐਪਲੀਕੇਸ਼ਨ ਦੇ ਸਕਦੇ ਹੋ ਔਰ ਤੁਹਾਨੂੰ ਆਰਟੀਓ ਦਫ਼ਤਰ 'ਚ ਜਾ ਕੇ ਚੱਕਰ ਕੱਟਣ ਦੀ ਲੋੜ ਨਹੀਂ ਹੈਗੀ, ਆਰਟੀਓ ਦਫ਼ਤਰ ਜਾਣ ਦੀ ਲੋੜ ਨਹੀਂ ਹੈਗੀ। ਤੁਹਾਨੂੰ ਸੇਵਾ ਕੇਂਦਰ ਜਾਂ ਡੋਰ ਸਟੈਪ ਡਿਲੀਵਰੀ ਦੇ ਰਾਹੀਂ ਤੁਸੀਂ ਆਪਣੇ ਟਰਾਂਸਪੋਰਟ ਡਿਪਾਰਟਮੈਂਟ ਦੇ ਸਾਰੇ ਕੰਮ ਕਰਵਾ ਸਕਦੇ ਹੋਗੇ। ਔਰ ਜੇਕਰ ਕੋਈ ਦਿੱਤੀ ਹੋਈ ਟਾਈਮਲਾਈਨ ਤੋਂ ਬਾਅਦ, ਜਿਹੜੀ ਟਾਈਮਲਾਈਨ ਦਿੱਤੀ ਗਈ ਆ ਔਰ ਉਸ ਤੋਂ ਬਾਅਦ ਕੋਈ ਡਿਲੇ ਹੋਊਗੀ, ਤਾਂ ਸਾਰੀ ਜ਼ਿੰਮੇਵਾਰੀ ਜਿਹੜੀ ਆ ਉਹ ਕੰਸਰਨਡ ਅਫਸਰਾਂ ਦੀ ਹੋਊਗੀ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਇਹਦੇ ਨਾਲ ਦੀ ਨਾਲ ਅਸੀਂ WhatsApp chatbot, ਜਿਹੜੀ WhatsApp chatbot ਆ, ਉਹ ਵੀ ਅਸੀਂ ਸ਼ੁਰੂ ਕਰਨ ਜਾ ਰਹੇ ਹਾਂਗੇ ਤਾਂ ਕਿ ਕੋਈ ਵੀ ਵਿਅਕਤੀ ਆਪਣੇ ਘਰ ਬੈਠਾ ਹੀ ਇਹ ਸਾਰੀਆਂ ਸਹੂਲਤਾਂ ਲੈ ਸਕੇ। WhatsApp ਜਿਹੜੀ ਚੈਟਬੋਟ ਆ, ਉਹਦੇ ਰਾਹੀਂ ਤੁਸੀਂ ਕੰਸਰਨ ਸੇਵਾਵਾਂ ਜਿਹੜੀਆਂ, ਜਿੰਨੀਆਂ ਵੀ ਸੇਵਾਵਾਂ ਨੇ, ਉਹ ਲੈ ਸਕਦੇ ਹੋ। ਬੜੇ ਆਸਾਨੀ ਦੇ ਨਾਲ ਤੁਸੀਂ ਆਪਣੇ ਫੋਨ ਉੱਤੇ ਉਸ ਚੈਟਬੋਟ ਦੇ ਰਾਹੀਂ ਵਿਭਾਗ 'ਚ ਜਾ ਕੇ ਐਪਲੀਕੇਸ਼ਨ ਡਾਊਨਲੋਡ ਕਰਕੇ ਤੁਸੀਂ ਆਪਣੇ ਡਾਕੂਮੈਂਟ ਉੱਥੇ ਡਾਊਨਲੋਡ ਕਰੋਗੇ ਕਿ ਜਿੰਨੀ ਫੀਸ ਆ ਉਹ ਭਰੋਗੇ ਤਾਂ ਤੁਹਾਨੂੰ ਜਿਹੜਾ ਸਰਟੀਫਿਕੇਟ ਆ ਉਹ ਤੁਹਾਡੇ ਮੋਬਾਈਲ ਐਪ ਦੇ ਉੱਤੇ ਹੀ ਬਣ ਕੇ ਘਰੇ ਆ ਜਾਊਗਾ। ਸੋ ਮੈਂ ਸਮਝਦਾ ਇੱਕ ਬਹੁਤ ਹੀ ਵੱਡਾ ਸਟੈਪ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ, ਇੱਕ ਕ੍ਰਾਂਤੀਕਾਰੀ ਸਟੈਪ ਜਿਹੜਾ ਉਹ ਪੰਜਾਬ ਦੇ ਨਾਗਰਿਕਾਂ ਨੂੰ ਸੇਵਾਵਾਂ ਦੇਣ ਲਈ ਚੁੱਕਿਆ ਗਿਆ, ਕਿਉਂਕਿ ਬਹੁਤ ਸਾਰੀ ਖੱਜਲ ਖੁਆਰੀ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ, ਬਹੁਤ ਸਾਰੀ ਲੁੱਟ ਖਸੁੱਟ ਜਿਹੜੀ ਆ, ਬਹੁਤ ਸਾਰੀ ਕਰਪਸ਼ਨ ਜਿਹੜੀ ਆ ਉਹ ਨਿਚਲੇ ਲੈਵਲ ਤੇ ਹੁੰਦੀ ਸੀਗੀ। ਉਹਨੂੰ ਬਿਲਕੁਲ ਜੜ ਤੋਂ ਖਤਮ ਕਰਨ ਦੇ ਲਈ ਇਹ ਵੱਡਾ ਸਟੈਪ ਚੱਕਿਆ ਗਿਆ ਕਿ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਉਹ ਆਨਲਾਈਨ ਕਰ ਦਿੱਤੀਆਂ ਗਈਆਂ ਨੇਗੀਆਂ ਔਰ ਕਿਸੇ ਨੂੰ ਵੀ ਖੱਜਲ ਖੁਆਰ ਨਹੀਂ ਹੋਣ ਦਿੱਤਾ ਜਾਊਗਾ। ਇਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਰਕਾਰ ਦੀ ਆ। ਜੇਕਰ ਕੋਈ ਖੱਜਲ ਖੁਆਰੀ ਕਰੂਗਾ ਜਾਂ ਜ਼ਿਆਦਾ ਟਾਈਮ ਲਾਊਗਾ ਦਿੱਤੇ ਹੋਏ ਟਾਈਮ ਦੇ ਬਾਅਦ, ਤਾਂ ਉਹਦੇ ਖਿਲਾਫ ਵਿਭਾਗ ਜਿਹੜਾ ਉਹ ਸਖਤ ਕਾਰਵਾਈ ਕਰੂਗਾ। Thank you.
ਚੀਮਾ ਸਾਹਿਬ, ਕਈ ਲੱਖ ਇਸ ਟਾਈਮ ਸਮਾਰਟ ਕਾਰਡ ਪੈਂਡਿੰਗ ਚੱਲ ਰਹੇ ਨੇ।
ਮੁੱਦਾ ਕਿ ਪੰਜਾਬ ਦੇ ਅੰਦਰ ਟਰਾਂਸਪੋਰਟ ਡਿਪਾਰਟਮੈਂਟ, ਪੰਜਾਬ ਦਾ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਜਿਹੜੀਆਂ ਸਰਵਿਸਿਜ਼ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸੀ, ਉਹਨਾਂ ਦੇ ਅੰਦਰ ਅੱਜ ਇੱਕ ਸਖਤ ਕਦਮ ਚੁੱਕੇ ਗਏ ਨੇਗੇ। ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਹੋਰ ਜਿਹੜੀ ਆ ਪਾਰਦਰਸ਼ਤਾ ਲੈ ਕੇ ਆਉਣ ਦੇ ਲਈ, ਹੋਰ ਟਰਾਂਸਪੇਰੈਂਸੀ ਲੈ ਕੇ ਆਉਣ ਦੇ ਲਈ, ਹੋਰ ਜਿਹੜੀ ਆ ਜਿੰਨੀਆਂ ਵੀ ਸਰਵਿਸਿਜ਼ ਨੇਗੀਆਂ, ਉਹਨਾਂ ਨੂੰ ਹੋਰ ਅੱਛੇ ਤਰੀਕੇ ਦੇ ਨਾਲ ਸਾਡੇ ਨਾਗਰਿਕਾਂ ਨੂੰ ਦੇਣ ਦੇ ਲਈ, ਸਾਡੇ ਜਿਹੜੇ ਕੰਜ਼ਿਊਮਰ ਨੂੰ ਦੇਣ ਦੇ ਲਈ ਹੋਰ ਜਿਹੜਾ ਰੂਲ ਸਖਤ ਕੀਤੇ ਨੇਗੇ। ਕਿਉਂਕਿ ਜੇ ਮੈਂ ਗੱਲ ਕਰਾਂ ਪੰਜਾਬ ਦੇ ਅੰਦਰ ਜਿਹੜਾ ਡਰਾਈਵਿੰਗ ਲਾਇਸੈਂਸ ਹੁੰਦਾਗਾ, ਜਦੋਂ ਕੋਈ ਡਰਾਈਵਿੰਗ ਲਾਇਸੈਂਸ ਲੈਣ ਜਾਂਦਾਗਾ, ਚਾਹੇ ਕੋਈ ਮੋਟਰ ਕਾਰ ਦਾ ਜਾਂ ਮੋਟਰਸਾਈਕਲ ਦਾ, ਉਹਦੇ ਲਈ ਅੱਜ ਮੈਂ ਦੇਖਿਆ ਸੀ ਡਿਪਾਰਟਮੈਂਟ ਦੇ ਅੰਦਰ ਰਿਵਿਊ ਹੋਇਆ ਜਦੋਂ ਕਿ ਲਗਭਗ ਜਿਹੜਾ ਟਾਈਮ ਲਾਈਨ ਆ, ਜਿਹੜਾ ਟਾਈਮ ਬਾਉਂਡ ਕੀਤਾ ਗਿਆ ਕਿ 7 ਦਿਨ ਦਾ ਸਮਾਂ ਹੋਣਾ ਚਾਹੀਦਾ, ਉਹਦੇ ਬਾਅਦ ਵੀ ਲਗਭਗ ਅੱਜ 7722 ਜਿਹੜੀਆਂ ਐਪਲੀਕੇਸ਼ਨ ਪੈਂਡਿੰਗ ਪਈਆਂ ਸੀ। 7722 ਐਪਲੀਕੇਸ਼ਨ ਪੈਂਡਿੰਗ ਪਈਆਂ ਨੇ। ਇਸੇ ਤਰ੍ਹਾਂ ਰਿਨਿਊਵਲ ਆਫ ਡਰਾਈਵਿੰਗ ਲਾਇਸੈਂਸ ਦੀ ਗੱਲ ਆ ਕਿ ਜਦੋਂ ਆਪਾਂ ਲਾਇਸੈਂਸ ਨੂੰ ਰੀਨਿਊ ਕਰਾਉਣੇ ਆ, ਉਹਦੀਆਂ ਲਗਭਗ 7084 ਐਪਲੀਕੇਸ਼ਨਾਂ ਪੰਜਾਬ ਭਰ ਚ ਪੈਂਡਿੰਗ ਪਈਆਂ ਸੀ। ਇਸੇ ਤਰੀਕੇ ਜਿਹੜੇ ਹਾਇਰ ਪਰਚੇਜ਼, ਜਿਹੜੀਆਂ ਐਡੀਸ਼ਨ ਐਂਡ ਡਿਲੀਸ਼ਨ ਹੁੰਦੀ ਆ ਕਿ ਤੁਸੀਂ ਵਾਹੀਕਲ ਵੇਚਤਾ ਜਾਂ ਨਵਾਂ ਲੈ ਲਿਆ, ਚੜਵਾ ਲਿਆ ਕਿਸੇ ਤੋਂ ਪੁਰਾਣਾ, ਉਹਦੇ ਲਈ ਲਗਭਗ 1634 ਜਿਹੜੀਆਂ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਸੀਗੀਆਂ। ਇਸੇ ਤਰੀਕੇ change of address driving DL ਦੇ ਅੰਦਰ, ਚੇਂਜ ਆਫ ਐਡਰੈਸ DL ਦੇ ਅੰਦਰ, ਡਰਾਈਵਿੰਗ ਲਾਇਸੈਂਸ ਦੇ ਅੰਦਰ ਲਗਭਗ 2851 ਐਪਲੀਕੇਸ਼ਨਾਂ ਪੈਂਡਿੰਗ ਪਈਆਂ ਸੀਗੀਆਂ। ਇਹਨਾਂ ਸਾਰਿਆਂ ਦੇ ਅੰਦਰ ਇੱਕ ਟਾਈਮ ਲਾਈਨ ਜਿਹੜੀ ਆ ਉਹ ਸਰਕਾਰ ਵੱਲੋਂ ਨਿਯੁਕਤ ਕੀਤੀ ਗਈ ਸੀ, ਪਰ ਲੇਕਿਨ ਫਿਰ ਵੀ ਜਿਹੜੀਆਂ ਇਹ ਐਪਲੀਕੇਸ਼ਨ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇਗੀਆਂ, ਇਹ ਪੂਰੇ ਪੰਜਾਬ ਦੇ ਅੰਦਰ ਪੈਂਡਿੰਗ ਪਈਆਂ ਸੀਗੀਆਂ। ਯਾਨੀ ਕਿ ਡਰਾਈਵਿੰਗ ਲਾਇਸੈਂਸ ਦੇ ਅੰਦਰ ਨਵਾਂ ਜਦੋਂ ਡਰਾਈਵਿੰਗ ਲਾਇਸੈਂਸ ਜਾਰੀ ਹੁੰਦਾਗਾ ਤਾਂ ਉਹਦਾ ਸਮਾਂਗਾ 7 ਦਿਨ, ਤਾਂ ਉਹਦਾ ਸਮਾਂਗਾ 7 ਦਿਨ ਦਾ ਸਮਾਂ ਦਿੱਤਾ ਗਿਆ। ਇਸੇ ਤਰੀਕੇ ਰਿਨਿਊਵਲ ਦੇ ਉੱਤੇ, ਰਿਨਿਊ ਕਰਾਉਣ ਦੇ ਉੱਤੇ ਡਰਾਈਵਿੰਗ ਲਾਇਸੈਂਸ, ਉਹਦੇ ਲਈ ਵੀ 7 ਦਿਨ ਦਾ ਸਮਾਂ ਦਿੱਤਾ ਗਿਆ। ਜਦ ਕਿ ਰਜਿਸਟ੍ਰੇਸ਼ਨ ਸਰਟੀਫਿਕੇਟ, ਜੇਕਰ ਤੁਸੀਂ ਆਰਸੀ ਬਣਾਉਣੀ ਆ ਤਾਂ ਉਹਦੇ ਲਈ 21 ਦਿਨ ਦਾ ਸਮਾਂ ਗਾ। ਇਸੇ ਤਰੀਕੇ ਐਡੀਸ਼ਨ ਐਂਡ ਡਿਲੀਸ਼ਨ, ਐਡੀਸ਼ਨ ਕਰਨਾਗਾ ਜਾਂ ਡਿਲੀਸ਼ਨ ਕਰਾਉਣੀ ਆ ਕੋਈ ਹਾਇਰ ਪਰਚੇਜ ਐਗਰੀਮੈਂਟ ਦੇ ਅੰਦਰ, ਕਿਉਂਕਿ ਜਦੋਂ ਤੁਸੀਂ ਕੋਈ ਵਹੀਕਲ ਖਰੀਦਦੇ ਹੋ ਤਾਂ ਜਦੋਂ ਆਪਾਂ ਬੈਂਕ ਤੋਂ ਲੋਨ ਲੈਂਦੇ ਆ, ਉਹਦੇ ਅੰਦਰ ਐਂਟਰੀ ਕੋਈ ਡਿਲੀਟ ਕਰਾਉਣੀ ਆ ਜਾਂ ਐਂਟਰ ਕਰਵਾਉਣਾਗਾ ਤਾਂ ਉਹਦੇ ਲਈ ਵੀ ਸਮਾਂ ਸੀਮਾ ਜਿਹੜੀ 3 ਦਿਨ ਸੀਗੀ।
ਸੋ ਉਹਦੀਆਂ ਵੀ ਐਪਲੀਕੇਸ਼ਨਾਂ ਜਿਹੜੀਆਂ ਪੰਜਾਬ ਭਰ 'ਚ ਬਹੁਤ ਸਾਰੀਆਂ ਪੈਂਡਿੰਗ ਪਈਆਂ ਸੀ। ਪਰ ਲੇਕਿਨ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਖਤ ਫੈਸਲਾ ਲੈਂਦੇ ਹੋਏ ਇਹ ਆਰਡਰ ਜਾਰੀ ਕੀਤੇ ਨੇਗੇ ਕਿ ਸਾਰੀਆਂ ਸਰਵਿਸਿਜ਼ ਜਿਹੜੀਆਂ ਕਿ ਬਿਯੋਂਡ ਦੀ ਟਾਈਮ ਲਿਮਟ ਨੇਗੀਆਂ, ਜਿਹੜੀਆਂ ਕਿ ਸਮੇਂ ਤੋਂ ਵੱਧ ਪੈਂਡਿੰਗ ਪਈਆਂ ਐਪਲੀਕੇਸ਼ਨਸ ਨੇਗੀਆਂ ਪੰਜਾਬ ਭਰ ਦੇ ਅੰਦਰ, ਉਹਨਾਂ ਦਾ ਨਿਪਟਾਰਾ ਜਿਹੜਾ ਉਹ 25 ਅਪ੍ਰੈਲ ਤੱਕ ਕਰਨਾਗਾ। ਸਾਰੇ ਡਿਪਾਰਟਮੈਂਟ ਨੂੰ, ਆਰਟੀਓਜ਼ ਨੂੰ, ਸਟੇਟ ਦੇ ਆਫੀਸਰ ਸਾਹਿਬਾਨ ਨੂੰ ਇਹ ਅੱਜ ਹੁਕਮ ਜਾਰੀ ਹੋਏ ਨੇਗੇ ਕਿ 25 ਅਪ੍ਰੈਲ ਤੱਕ, 25 ਅਪ੍ਰੈਲ ਤੱਕ ਸਾਰੀਆਂ ਜਿੰਨੀਆਂ ਐਪਲੀਕੇਸ਼ਨਸ ਪੈਂਡਿੰਗ ਪਈਆਂ ਨੇਗੀਆਂ, ਉਹ ਸਾਰੀਆਂ ਦਾ ਨਿਪਟਾਰਾ ਕਰਨਾਗਾ। ਚਾਹੇ ਨਵਾਂ ਲਾਇਸੈਂਸ ਬਣਾਉਣਾਗਾ, ਚਾਹੇ ਪੁਰਾਣੇ ਲਾਇਸੈਂਸ ਨੂੰ ਰੀਨਿਊ ਕਰਾਉਣਾਗਾ, ਚਾਹੇ ਨਵੀਂ ਰਜਿਸਟ੍ਰੇਸ਼ਨ ਕਰਵਾਉਣੀ ਆ, ਚਾਹੇ ਕੋਈ ਹਾਇਰ ਪਰਚੇਜ ਦਾ ਐਗਰੀਮੈਂਟ ਡਿਲੀਟ ਕਰਾਉਣਾਗਾ, ਉਹਦੀ ਐਂਟਰੀ ਖਤਮ ਕਰਾਉਣੀ ਆ ਜਾਂ ਐਂਟਰੀ ਕਰਵਾਉਣੀ ਆ, ਜਿੰਨੀਆਂ ਵੀ ਐਪਲੀਕੇਸ਼ਨਾਂ, ਲਗਭਗ ਬਹੁਤ ਸਾਰੀਆਂ ਸਰਵਿਸਿਜ਼ ਨੇਗੀਆਂ। ਮੈਂ ਤੁਹਾਨੂੰ ਸਿਰਫ ਚੰਦ ਐਗਜ਼ਾਮਪਲ ਦਿੱਤੀਆਂ ਨੇਗੀਆਂ। ਇਹ ਸਿਰਫ ਜਿੰਨੀਆਂ ਵੀ ਟਾਈਮ ਲਾਈਨ ਕੀਤਾ ਗਿਆਗਾ, ਇਹ ਸਾਰੀਆਂ ਦੇ ਸਾਰੀਆਂ 25 ਅਪ੍ਰੈਲ ਤੱਕ, 25 ਅਪ੍ਰੈਲ ਤੱਕ ਸਾਰੀਆਂ ਜਿੰਨੀਆਂ ਵੀ ਪੈਂਡਿੰਗ ਐਪਲੀਕੇਸ਼ਨ ਨੇਗੀਆਂ, ਸਾਰੀਆਂ ਦਾ ਨਿਪਟਾਰਾ ਹੋਊਗਾ। ਇਹ ਨਿਰਦੇਸ਼ ਜਿਹੜੇ ਨੇਗੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਾਰੀ ਕਰ ਦਿੱਤੇ ਗਏ ਨੇ। ਅੱਜ ਸਾਡੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਜੀ ਨੇ ਆਦੇਸ਼ ਜਾਰੀ ਕੀਤੇ ਨੇਗੇ ਕਿ 25 ਅਪ੍ਰੈਲ ਤੱਕ ਕੋਈ ਵੀ ਐਪਲੀਕੇਸ਼ਨ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਪੈਂਡਿੰਗ ਨਹੀਂ ਰਹਿਣੀ ਚਾਹੀਦੀ, ਸਾਰੀਆਂ ਦਾ ਫੈਸਲਾ ਜਿਹੜਾ ਹੋਣਾ ਚਾਹੀਦਾ। ਔਰ ਇਸ ਤੋਂ ਬਾਅਦ 25 ਤਰੀਕ ਤੋਂ ਬਾਅਦ ਜਿਹੜੀ ਟਾਈਮ ਲਾਈਨ, ਯਾਨੀ 7 ਦਿਨ, 21 ਦਿਨ, 3 ਦਿਨ, 9 ਦਿਨ, 11 ਦਿਨ, 23 ਦਿਨ, ਜਿਹੜੀਆਂ ਵੱਖ-ਵੱਖ ਸਰਵਿਸਿਜ਼ ਨੇਗੀਆਂ, ਉਹ ਜਿਹੜਾ ਵੀ ਟਾਈਮ ਲਾਈਨ ਦਿੱਤਾ ਗਿਆ, ਉਸ ਤੋਂ ਵੱਧ ਕੋਈ ਵੀ ਐਪਲੀਕੇਸ਼ਨ ਪੈਂਡਿੰਗ ਨਹੀਂ ਰਹੂਗੀ। ਸਾਰੇ ਪੰਜਾਬ ਦੇ ਨਾਗਰਿਕਾਂ ਨੂੰ ਅਸੀਂ ਸਹੂਲਤਾਂ ਦੇ ਰਹੇ ਹਾਂਗੇ। ਸੋ ਜਿਹੜਾ ਵੀ ਆਫੀਸਰ ਜਿਹੜੇ ਟਾਈਮ ਲਾਈਨ ਦਿੱਤੀ ਗਈ ਆ ਔਰ ਉਸ ਤੋਂ ਬਾਅਦ ਪੈਂਡਿੰਗ ਰੱਖੂਗਾ, ਤਾਂ ਉਹਦੀ ਜਵਾਬਦੇਹੀ ਜਿਹੜੀ ਆ ਉਹ ਤੈਅ ਹੋਊਗੀ, ਉਹਦੀ ਅਕਾਊਂਟੇਬਿਲਟੀ ਜਿਹੜੀ ਆ ਉਹ ਫਿਕਸ ਹੋਊਗੀ। ਕੋਈ ਵੀ ਵਿਅਕਤੀ ਜੇਕਰ ਨਵਾਂ ਲਾਇਸੈਂਸ ਬਣਾਉਣਾ ਚਾਹੁੰਦਾਗਾ, ਜੇ 7 ਦਿਨਾਂ ਤੋਂ ਬਾਅਦ ਉਹਦੇ ਲਾਇਸੈਂਸ ਦੀ ਅਰਜ਼ੀ ਪੈਂਡਿੰਗ ਰਹਿ ਗਈ, ਤਾਂ ਕੰਸਰਨਡ ਆਰਟੀਓ ਦੀ, ਕੰਸਰਨਡ ਆਫੀਸਰ ਦੀ ਜਿਹੜੀ ਆ ਉਹ ਜਵਾਬਦੇਹੀ ਤੈਅ ਹੋਊਗੀ, ਉਹਨੂੰ ਪਨਿਸ਼ ਕੀਤਾ ਜਾਊਗਾ। ਔਰ ਸਾਰਾ ਹੀ ਇਹਦੀ ਦੇਖ ਰੇਖ ਜਿਹੜਾ ਹੈਗਾ ਡਿਪਾਰਟਮੈਂਟ ਦੇ ਉੱਚ ਅਧਿਕਾਰੀ ਕਰਨਗੇ, ਐਸਟੀਸੀ ਲੈਵਲ ਦੇ ਸਟੇਟ ਟਰਾਂਸਪੋਰਟ ਕਮਿਸ਼ਨਰ ਜਿਹੜੇ ਨੇਗੇ, ਉਹ ਦੇਖਣਗੇ ਕਿ ਕਿਹੜੇ ਕਿਹੜੇ ਡਿਸਟ੍ਰਿਕਟ ਦੇ ਅੰਦਰ 7 ਦਿਨਾਂ ਤੋਂ ਬਾਅਦ ਜਾਂ 11 ਦਿਨਾਂ ਤੋਂ ਬਾਅਦ ਜਾਂ 21 ਦਿਨਾਂ ਤੋਂ ਬਾਅਦ ਜਿਹੜੀਆਂ ਐਪਲੀਕੇਸ਼ਨ ਪੈਂਡਿੰਗ ਪਈਆਂ ਨੇਗੀਆਂ। ਜੇਕਰ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਮਿਲ ਗਈਆਂ ਤਾਂ ਉਸ ਅਫਸਰ ਦੀ ਜਿਹੜੀ ਆ ਉਹ ਤੇ ਕਾਰਵਾਈ ਕੀਤੀ ਜਾਊ ਜਿਹਦੇ ਕੋਲ ਐਪਲੀਕੇਸ਼ਨ ਪੈਂਡਿੰਗ ਪਈਆਂ ਨੇਗੀਆਂ। ਔਰ ਇਸ ਤੋਂ ਬਿਨਾਂ ਕਿਸੇ ਵੀ ਬੰਦੇ ਨੂੰ ਇਹ ਸਾਰੀਆਂ ਸਰਵਿਸ ਲੈਣ ਲਈ, ਕਿਸੇ ਵੀ ਨਾਗਰਿਕ ਨੂੰ ਇਹ ਸਾਰੀਆਂ ਸਰਵਿਸ ਲੈਣ ਦੇ ਲਈ ਹੁਣ ਜਿਹੜਾ ਆਰਟੀਓ ਦਫ਼ਤਰ ਜਾਣ ਦੀ ਲੋੜ ਨਹੀਂ ਹੈਗੀ। ਆਰਟੀਓ ਦਫ਼ਤਰ ਜਾਣ ਦੀ ਲੋੜ ਨਹੀਂ ਹੈਗੀ। ਤੁਸੀਂ ਡੋਰ ਸਟੈਪ ਡਿਲੀਵਰੀ ਦੇ ਅੰਦਰ 1076 ਨੰਬਰ ਤੇ ਡਾਇਲ ਕਰੋ ਤਾਂ ਜਿਹੜਾ ਅਫਸਰ ਤੁਹਾਡੇ ਘਰ ਆਊਗਾ, ਆ ਕੇ ਉਹ ਤੁਹਾਡੇ ਡਾਕੂਮੈਂਟ ਕਲੈਕਟ ਕਰੂਗਾ। ਡਾਕੂਮੈਂਟ ਕਲੈਕਟ ਕਰਨ ਤੋਂ ਬਾਅਦ ਉਹ ਆਪਣੇ ਆਪ ਟਰਾਂਸਪੋਰਟ ਡਿਪਾਰਟਮੈਂਟ 'ਚ ਲੈ ਕੇ ਜਾਊਗਾ। ਟਰਾਂਸਪੋਰਟ ਡਿਪਾਰਟਮੈਂਟ 'ਚ ਆਪਣੇ ਆਪ ਲੈ ਕੇ ਜਾਊਗਾ, ਉੱਥੋਂ ਲਾਇਸੈਂਸ ਬਣਾ ਕੇ ਜਾਂ ਆਰਸੀ ਬਣਾ ਕੇ ਜਾਂ ਕੰਸਰਨ ਜਿਹੜਾ ਹੋਰ ਵੀ ਤੁਹਾਡੇ ਡਾਕੂਮੈਂਟ ਨੇ ਉਹ ਪ੍ਰਪੇਅਰ ਕਰਕੇ ਤੁਹਾਨੂੰ ਡਿਲੀਵਰ ਕਰੂਗਾ। ਇਸ ਤੋਂ ਬਿਨਾਂ ਇਕੱਲਾ ਇਹ ਨਹੀਂ ਕਿ ਅਸੀਂ ਡੋਰ ਸਟੈਪ ਡਿਲੀਵਰੀ, ਅਸੀਂ ਨਾਲ ਦੀ ਨਾਲ ਜਿਹੜਾ ਸੇਵਾ ਕੇਂਦਰ ਵੀ ਇੰਪਾਵਰਡ ਕੀਤੇ ਨੇ। ਜਿੰਨੇ ਵੀ ਸੇਵਾ ਕੇਂਦਰ ਪੰਜਾਬ ਚੱਲ ਰਹੇ ਨੇਗੇ, ਉਹਨਾਂ ਸੇਵਾ ਕੇਂਦਰਾਂ ਦੇ ਅੰਦਰ ਜਾ ਕੇ ਹੀ ਤੁਸੀਂ ਆਪਣੀ ਐਪਲੀਕੇਸ਼ਨ ਦੇ ਸਕਦੇ ਹੋ ਔਰ ਤੁਹਾਨੂੰ ਆਰਟੀਓ ਦਫ਼ਤਰ 'ਚ ਜਾ ਕੇ ਚੱਕਰ ਕੱਟਣ ਦੀ ਲੋੜ ਨਹੀਂ ਹੈਗੀ। ਆਰਟੀਓ ਦਫ਼ਤਰ ਜਾਣ ਦੀ ਲੋੜ ਨਹੀਂ ਹੈਗੀ। ਤੁਹਾਨੂੰ ਸੇਵਾ ਕੇਂਦਰ ਜਾਂ ਡੋਰ ਸਟੈਪ ਡਿਲੀਵਰੀ ਦੇ ਰਾਹੀਂ ਤੁਸੀਂ ਆਪਣੇ ਟਰਾਂਸਪੋਰਟ ਡਿਪਾਰਟਮੈਂਟ ਦੇ ਸਾਰੇ ਕੰਮ ਕਰਵਾ ਸਕਦੇ ਹੋਗੇ। ਔਰ ਜੇਕਰ ਕੋਈ ਦਿੱਤੀ ਹੋਈ ਟਾਈਮਲਾਈਨ ਤੋਂ ਬਾਅਦ, ਜਿਹੜੀ ਟਾਈਮਲਾਈਨ ਦਿੱਤੀ ਗਈ ਆ, ਔਰ ਉਸ ਤੋਂ ਬਾਅਦ ਕੋਈ ਡਿਲੇ ਹੋਊਗੀ, ਤਾਂ ਸਾਰੀ ਜ਼ਿੰਮੇਵਾਰੀ ਜਿਹੜੀ ਆ ਉਹ ਕੰਸਰਨਡ ਅਫਸਰਾਂ ਦੀ ਹੋਊਗੀ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਇਹਦੇ ਨਾਲ ਦੀ ਨਾਲ ਅਸੀਂ WhatsApp chatbot, ਜਿਹੜੀ WhatsApp chatbot ਆ, ਉਹ ਵੀ ਅਸੀਂ ਸ਼ੁਰੂ ਕਰਨ ਜਾ ਰਹੇ ਹਾਂਗੇ ਤਾਂ ਕਿ ਕੋਈ ਵੀ ਵਿਅਕਤੀ ਆਪਣੇ ਘਰ ਬੈਠਾ ਹੀ ਇਹ ਸਾਰੀਆਂ ਸਹੂਲਤਾਂ ਲੈ ਸਕੇ। WhatsApp ਜਿਹੜੀ ਚੈਟਬੋਟ ਆ, ਉਹਦੇ ਰਾਹੀਂ ਤੁਸੀਂ ਕੰਸਰਨ ਸੇਵਾਵਾਂ ਜਿਹੜੀਆਂ, ਜਿੰਨੀਆਂ ਵੀ ਸੇਵਾਵਾਂ ਨੇ, ਉਹ ਲੈ ਸਕਦੇ ਹੋ। ਬੜੇ ਆਸਾਨੀ ਦੇ ਨਾਲ ਤੁਸੀਂ ਆਪਣੇ ਫੋਨ ਉੱਤੇ ਉਸ ਚੈਟਬੋਟ ਦੇ ਰਾਹੀਂ ਵਿਭਾਗ 'ਚ ਜਾ ਕੇ ਐਪਲੀਕੇਸ਼ਨ ਡਾਊਨਲੋਡ ਕਰਕੇ ਤੁਸੀਂ ਆਪਣੇ ਡਾਕੂਮੈਂਟ ਉੱਥੇ ਡਾਊਨਲੋਡ ਕਰੋਗੇ ਤੇ ਜਿੰਨੀ ਫੀਸ ਆ ਉਹ ਭਰੋਗੇ ਤਾਂ ਤੁਹਾਨੂੰ ਜਿਹੜਾ ਸਰਟੀਫਿਕੇਟ ਆ ਉਹ ਤੁਹਾਡੇ ਮੋਬਾਈਲ ਐਪ ਦੇ ਉੱਤੇ ਹੀ ਬਣ ਕੇ ਘਰੇ ਆ ਜਾਊਗਾ। ਸੋ ਮੈਂ ਸਮਝਦਾ ਇੱਕ ਬਹੁਤ ਹੀ ਵੱਡਾ ਸਟੈਪ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ, ਇੱਕ ਕ੍ਰਾਂਤੀਕਾਰੀ ਸਟੈਪ ਜਿਹੜਾ ਉਹ ਪੰਜਾਬ ਦੇ ਨਾਗਰਿਕਾਂ ਨੂੰ ਸੇਵਾਵਾਂ ਦੇਣ ਲਈ ਚੁੱਕਿਆ ਗਿਆ, ਕਿਉਂਕਿ ਬਹੁਤ ਸਾਰੀ ਖੱਜਲ ਖੁਆਰੀ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ, ਬਹੁਤ ਸਾਰੀ ਲੁੱਟ ਖਸੁੱਟ ਜਿਹੜੀ ਆ, ਬਹੁਤ ਸਾਰੀ ਕਰਪਸ਼ਨ ਜਿਹੜੀ ਆ ਉਹ ਨਿਚਲੇ ਲੈਵਲ ਤੇ ਹੁੰਦੀ ਸੀਗੀ। ਉਹਨੂੰ ਬਿਲਕੁਲ ਜੜ ਤੋਂ ਖਤਮ ਕਰਨ ਦੇ ਲਈ ਇਹ ਵੱਡਾ ਸਟੈਪ ਚੱਕਿਆ ਗਿਆ ਕਿ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਉਹ ਆਨਲਾਈਨ ਕਰ ਦਿੱਤੀਆਂ ਗਈਆਂ ਨੇਗੀਆਂ ਔਰ ਕਿਸੇ ਨੂੰ ਵੀ ਖੱਜਲ ਖੁਆਰ ਨਹੀਂ ਹੋਣ ਦਿੱਤਾ ਜਾਊਗਾ। ਇਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਰਕਾਰ ਦੀ ਆ। ਜੇਕਰ ਕੋਈ ਖੱਜਲ ਖੁਆਰੀ ਕਰੂਗਾ ਜਾਂ ਜ਼ਿਆਦਾ ਟਾਈਮ ਲਾਊਗਾ ਦਿੱਤੇ ਹੋਏ ਟਾਈਮ ਦੇ ਬਾਅਦ, ਤਾਂ ਉਹਦੇ ਖਿਲਾਫ ਵਿਭਾਗ ਜਿਹੜਾ ਉਹ ਸਖਤ ਕਾਰਵਾਈ ਕਰੂਗਾ। Thank you.
Cheema Sahib, ਕਈ ਲੱਖ ਇਸ ਟਾਈਮ।